ਹਾਂਜੀ ਵੀ ਮਿੱਤਰੋ, ਸੂਰਾਂ ਨੂੰ ਕਮਾਦ ਤੇ ਮੱਕੀ ਤਾਂ ਬਹੁਤ ਪਸੰਦ ਆਉਂਦੀ ਆ, ਪਰ ਝੋਨੇ ਦੀ ਪਰਾਲੀ ਵੀ ਬਹੁਤ ਵਧੀਆ ਲੱਗਦੀ ਉਹਨਾਂ ਨੂੰ। ਇੱਥੇ ਆਮ ਹੀ ਦੇਖਣ ਨੂੰ ਮਿਲਦੇ ਆ। ਆ ਦੇਖੋ ਕੀ ਹਾਲ ਕੀਤਾ ਆੜ ਦਾ ਹੀ, ਦੇਖ ਲਓ ਕੀ ਬਣਾ ਦਿੱਤਾ ਉਹਨਾਂ ਨੇ। ਪੂਰੀ ਕਿਤੇ ਮਸਤੀ 'ਚ ਖੇਡਦੇ ਖੂਡਦੇ ਰਹੇ ਆ, ਪੂਰਾ ਗੁੱਡ ਗਡਈਆ ਕਰ ਗਏ ਇੱਥੇ। ਆ ਦੇਖ ਲਓ, ਲੈ ਇਦਾਂ ਹੀ ਆ ਉੱਥੇ ਆ ਸਾਰੀ ਆੜ ਦਾ ਇਹੀ ਜਲੂਸ ਕੱਢਿਆ ਇਹਨਾਂ ਨੇ ਪੂਰਾ ਰੱਜ ਕੇ। ਤੇ ਝੋਨੇ ਦਾ ਤਾਂ ਚਲੋ ਨਹੀਂ ਨੁਕਸਾਨ ਕੀਤਾ ਲੱਗਦਾ ਕੋਈ, ਵਿੱਚੋਂ ਵੀ ਠੀਕ ਹੈ ਸਾਰਾ, ਤੇ ਪਰ ਆੜ ਦਾ ਕੰਮ ਕੱਢ ਗਏ ਆ। ਬੰਨੇ ਬੁੰਨੇ ਕਰ ਦਿੰਦੇ ਖਰਾਬ, ਉਦਾਂ ਤਾਂ ਕੋਈ ਚਲੋ ਕੋਈ ਚੱਕਰ ਨਹੀਂ, ਆੜ ਦਾ ਤਾਂ ਵਿੱਚੇ ਰਹਿ ਜਾਣੀ ਮਿੱਟੀ। ਆਹ ਦੇ ਪੂਰਾ ਖਾੜਾ ਗੁੱਡਿਆ ਪਿਆ ਆਪਦਾ ਇਹਨਾਂ ਨੇ, ਪਤਾ ਨਹੀਂ ਕੀ ਲੱਭਦੇ ਇੱਥੋਂ ਕੀ ਨਹੀਂ। ਉੱਦਾਂ ਝੋਨੇ ਦਾ ਬਚਾਅ ਆ। ਇਹ ਵੀ ਆਪਣਾ ਇਹ ਛੱਬੀ ਝੋਨਾ ਆ, ਇਹ ਵੀ ਹੁਣ ਪੂਰਾ ਪੱਕਿਆ ਹੋਇਆ ਵਾ। ਦੋਵਾਂ ਤਿੰਨਾਂ ਦਿਨਾਂ ਤੱਕ ਆਪਾਂ ਇਹ ਵੀ ਚੱਕ ਦੇਣਾ ਆ, ਕਿਉਂਕਿ ਹੱਲੇ ਦਾਣਾ ਇਹਦਾ ਉਹਦਾ ਪੋਲਾ ਆ, ਵੈਸੇ ਮੁੰਜਰ ਲਾਲ ਹੋ ਗਈ ਆ, ਦਾਣਾ ਪੋਲਾ। ਇਕੱਤੀ ਝੋਨਾ ਲਾਇਆ ਬਈ ਇੱਧਰ ਆੜ ਦੀ ਇੱਕ ਸਾਈਡ ਆਪਾਂ ਛੱਬੀ ਝੋਨਾ ਲਾਇਆ ਵਾ ਸਾਰਾ ਉਹ ਤੱਕ, ਤੇ ਆੜ ਦੀ ਦੂਜੀ ਸਾਈਡ ਆਪਾਂ ਇਕੱਤੀ ਝੋਨਾ ਲਾਇਆ। ਉਹ ਥੱਲੇ ਕਿਆਰਾ ਇੱਧਰ ਆ ਤੇ ਉਹ ਉੱਪਰ ਤੱਕ ਸਾਰਾ ਇਕੱਤੀ ਲਾਇਆ ਇਹ। ਲਓ ਵੀ ਪੂਰੀਆਂ ਤਸੱਲੀਆਂ ਕਰਾਏ ਗਏ ਆ, ਲਫਾਫਾ ਲਫੂਫਾ ਪਾਇਆ, ਸਾਰਾ ਪਾੜ ਪੂੜ ਗਏ ਆ। ਐਦਾਂ ਦੀ ਕੰਡੀਸ਼ਨ ਆ ਬਾਈ। ਇਹ ਆਪਣੇ ਹੁਣ ਸੱਤ ਕਿੱਲੇ ਰਹਿੰਦੇ ਆ ਵੱਢਣ ਵਾਲੇ, ਇੱਕ ਕਿੱਲਾ ਥੱਲੇ ਆ ਛੱਬੀ ਦਾ, ਤੇ ਇੱਧਰ ਇਕੱਤੀ ਦਾ ਅੱਧਾ ਕਿੱਲਾ ਥੱਲੇ ਆ ਆਪਣੇ ਨਾਲ ਹੀ ਉਹਦੇ, ਤੇ ਬਾਕੀ ਆ ਪੰਜ ਕਿੱਲੇ ਉੱਪਰ ਆ ਤੇ ਅੱਧਾ ਕਿੱਲਾ ਉਹ ਪਰੇ ਲੱਗਾ ਆ ਛੱਬੀ ਦਾ। ਇਹਦੇ ਆਪਾਂ ਚਾਰ ਲਾਏ ਸੀ ਛੱਬੀ ਦੇ ਤੇ ਇਕੱਤੀ ਦੇ ਸੱਤ ਲਾਏ ਸੀਗੇ ਤਿੰਨ ਕਿੱਲੇ, ਸੱਤ ਕਿੱਲੇ ਇਹ ਤੇ ਚਾਰ ਲਾਏ ਸੀ ਆਪਾਂ ਇੱਕ ਸੌ ਦਸ ਦੇ। ਉਹ ਆਪਾਂ ਤੁਹਾਨੂੰ ਦਿਖਾਤਾ ਵੀ ਵੱਢਿਆ ਹੋਇਆ ਵਾ, ਰੀਪਰ ਫਿਰ ਗਿਆ ਆ ਉੱਥੇ। ਤੇ ਗੰਢਾ ਬੰਨਣ ਵਾਲੇ ਦੇਖਦੇ ਆ ਕਦੋਂ ਆਉਂਦੇ ਆ। ਗੱਲ ਹੋਈ ਆ ਬਾਪੂ ਦੀ, ਕਹਿੰਦੇ ਸੀਗੇ ਵੀ ਅੱਜ ਦੁਪਹਿਰ ਤੱਕ ਆ ਜਾਂਗੇ, ਬਾਕੀ ਚਲੋ ਦੇਖਦੇ ਆ ਕੀ ਕਰਦੇ ਆ। ਤੇ ਉੱਪਰ ਦਾ ਮੇਰਾ ਇਰਾਦਾ ਵੀ ਆਪਾਂ ਐਸਐਮਐਸ ਲਾ ਕੇ ਵਢਾ ਦੇਣੀ ਆ, ਤੇ ਉਹਨਾਂ ਇਦਾਂ ਵੀ ਪਰਾਲੀ ਐਨ ਤੂੜੀਆਂ ਨੂੰ ਕੁਤਰ ਦਿੰਦੀ ਆ ਉਹ, ਤੇ ਲੋੜ ਨਹੀਂ ਪੈਣੀ ਹੈਗੀ, ਤੇ ਆਪਾਂ ਵਿੱਚੇ ਹੀ ਪਰਾਲੀ ਵਾਹ ਕੇ ਸੁਪਰ ਸੀਡਰ ਦਾ ਕੰਮ ਚੱਕ ਦੇਣਾ ਆ। ਜੇ ਬਾਹਲੀ ਗੱਲ ਹੋਊਗੀ ਤਾਂ ਪਾੜ ਲਾ ਦਾਂਗੇ ਤਵੀਆਂ ਦੀ, ਨਹੀਂ ਤਾਂ ਮੇਰਾ ਇਰਾਦਾ ਸਿੱਧਾ ਹੀ ਗਿੱਲ ਪੂਰੀ ਆ ਵਧੀਆ, ਤੇ ਸਿੱਧਾ ਹੀ ਸੁਪਰ ਸੀਡਰ ਨਾਲ ਐਨ ਵਜਾ ਦਈਏ। ਪੂਰੀ ਸੁਪਰ ਸੀਡਰ ਵਾਲੀ ਗਿੱਲ ਹੈਗੀ ਆ।
ਤੇ ਆਪਾਂ ਇਦਾਂ ਹੀ ਕੰਮ ਚੱਕ ਦੇਣਾ ਉੱਪਰਲਾ। ਇਹ ਜਿੰਨੇ ਆਪਾਂ ਸੱਤ ਕਿੱਲੇ ਵੱਢਣੇ ਆ, ਸਿੱਧੀ ਕਣਕ ਸੁਪਰ ਸੀਡਰ ਨਾਲ ਬੀਜ ਦੇਣੀ ਆ। ਤੇ ਜਿਹੜੇ ਹੁਣ ਆਪਾਂ ਚਾਰ ਥੱਲੇ ਵੱਢੇ ਹੋਏ ਆ ਤੇ ਅੱਧਾ ਕਿੱਲਾ ਸਬਜ਼ੀ ਵਾਲਾ ਰੱਖਿਆ ਸੀ ਆਪਾਂ, ਤੇ ਪੰਜ ਕਨਾਲ ਜਿਹੜਾ ਥਾਂ ਉਹ ਵੀ ਹੁਣ ਆਪਣੀ ਮੂਲੀ ਪੱਟੀ ਜਾਣੀ ਆ ਤੇ ਪਾਲਕ ਵੀ ਆਪਾਂ ਵੱਢ ਦੇਣੀ ਆ। ਜਦ ਨੂੰ ਕਣਕ ਬੀਜਣੀ ਆ ਤੇ ਉਹ ਦੋ ਤਿੰਨ ਕਟਾਈ, ਦੋ ਕਟਾਈਆਂ ਦੀਆਂ ਹੋ ਜਾਣੀਆਂ ਪਾਲਕ ਦੀਆਂ, ਤੀਜੀ ਚਲੋ ਫਿਰ ਛੱਡੋ, ਵਾਹ ਦੇਣੀ ਆਪਾਂ ਹੁਣ ਵਿੱਚ ਹੀ, ਜਿੰਨਾ ਕੁ ਦੇਣਾ ਉਹਨੇ ਦੇ ਦਿੱਤਾ। ਤੇ ਉਹ ਕਰਕੇ ਤੇ ਫਿਰ ਉੱਥੇ ਵੀ ਆਪਾਂ ਕਣਕ ਬੀਜ ਦਿਆਂਗੇ। ਸਾਢੇ ਗਿਆਰਾਂ ਕਿੱਲੇ ਆਪਾਂ ਹੁਣ ਕਣਕ ਦੇ ਬੀਜਾਂਗੇ ਤੇ ਅੱਧਾ ਤਾਂ ਆਪਣਾ ਆ ਬੰਨਿਆਂ ਬੁੰਨਿਆਂ ਜੀ ਫੈਨ ਡਿਆ ਵਾ, ਪੈਲੀ ਉੱਚੀ ਨੀਵੀਂ ਆ। ਆੜ ਦੇਖ ਲਓ, ਨਹਿਰ ਹੀ ਬਣੀ ਹੋਈ ਆ ਪੂਰੀ, ਆੜ ਤਾਂ ਕਾਹਦੀ ਆ। ਤੇ ਆਹ ਦੇਖ ਲਓ ਬੰਨੇ ਕਿੱਡੇ ਕਿੱਡੇ ਹੋਏ ਆ। ਇਹ ਅੱਧਾ ਕਿੱਲਾ ਆਪਣਾ ਪਾਉਣਾ ਇਹਦੇ ਵਿੱਚ ਹੀ ਆ। ਕਨਾਲ ਥਾਂ ਉਹ ਖਰਾਬ ਆ ਸਾਹਮਣੇ ਆ ਜਿਹੜਾ ਇੰਨੇ ਰੁੱਖ ਆ, ਕਨਾਲ ਹੀ ਇਹਦੇ ਲਾਗੇ ਪਰਲੇ ਬੰਨੇ ਜਿਹੜੀ ਆੜ ਆ ਤੁਹਾਨੂੰ ਦਿਖਾਊਂਗਾ, ਉਹ ਵੀ ਬਹੁਤ ਜ਼ਿਆਦੀ ਵੱਡੀ ਆੜ, ਹੱਦੋਂ ਵੱਧ ਹੀ। ਤੇ ਪਰੇ ਉਹ ਜਗ੍ਹਾ ਕੋਲ ਵੀ ਆ, ਇਹਨਾਂ ਦੇ ਰੁੱਖਾਂ ਦੇ ਮਗਰਲੇ ਬੰਨੇ ਜਗ੍ਹਾ ਦੇ ਕੋਲ ਵੀ ਆਪਣਾ ਤਿੰਨ ਕਨਾਲ ਥਾਂ ਉੱਪਰ ਪਿਆ ਆ, ਜਿੱਥੇ ਬਾਬਾ ਆਪਦੇ ਪਸ਼ੂ ਬੰਨ੍ਹਦਾ, ਤੇ ਉਹ ਵੀ ਆਪਾਂ ਐਤਕੀ ਵਿੱਚ ਲਾ ਲਾਂਗੇ। ਉਹਨੂੰ ਸਾਈਡ ਤੇ ਥਾਂ ਦੇ ਦੇਣਾ ਆ, ਜਿੱਧਰ ਕਮਰੇ ਵਾਲੀ ਥਾਂ ਛੱਡਿਆ ਉਹਦੇ ਨਾਲ ਹੀ ਆਪਾਂ ਹੋਰ ਦੇ ਦੇਣਾ ਵੀ ਚੱਲ ਉਹਦਾ ਇੱਕ ਸਾਈਡ ਤੇ ਰਹਿ ਜਾਊਗਾ। ਬਾਕੀ ਇਰਾਦਾ ਆ ਵੀ ਐਤਕੀ ਆਪਾਂ ਹਨਾ ਕਰਕੇ ਆਹ ਉੱਪਰਲੇ ਤੇ ਚਲੋ ਬਾਹਰ ਨਹੀਂ ਫਰਕ ਹੈਗਾ, ਆਹ ਹਿੱਸਾ ਉੱਚਾ ਆ, ਉਹ ਹਿੱਸਾ ਨੀਵਾਂ ਆ ਤੇ ਆਹ ਹਿੱਸਾ ਨੀਵਾਂ, ਤੇ ਇਹਦੀ ਮਿੱਟੀ ਚੱਕ ਕੇ ਆਪਾਂ ਉਹ ਉੱਪਰਲੇ ਦੀ ਇਹਨਾਂ ਸਿੱਟ ਦੇਣੀ, ਇਹਦੀ ਵੀ ਇਹ 'ਚ ਸਿੱਟ ਦੇਣੀ, ਇਹ ਇੱਕ ਬਰਾਬਰ ਪੰਜਾਂ ਕਿੱਲਿਆਂ ਦਾ ਟੱਕ ਕਰ ਦੇਣਾ ਉੱਪਰ। ਐਤਕੀ ਇਹ ਇਰਾਦਾ ਵੀ ਕਣਕ ਤੋਂ ਬਾਅਦ ਪੰਜ ਕਿੱਲੇ ਆਹ ਉੱਪਰਲੇ ਇੱਕ ਕਰ ਦੇਣੇ ਆ, ਥੱਲੇ ਤਿੰਨ ਕਿੱਲਿਆਂ ਦਾ ਟੱਕ ਇੱਕ ਹੋਊਗਾ ਤੇ ਤਿੰਨਾਂ ਦਾ ਪਰੇ ਇੱਕ ਹੋਊਗਾ, ਤੇ ਉਹ ਅੱਧਾ ਕਿੱਲਾ ਇੱਕ ਸਾਈਡ ਤੇ ਰਹਿ ਜਾਣਾ। ਤੇ ਉਹਦੇ ਵਿੱਚ ਜਿਹੜਾ ਆਪਾਂ ਤਿੰਨ ਕਨਾਲ ਬਾਬੇ ਵੱਲੋਂ ਥਾਂ ਪਾਉਣਾ ਕਿੱਲਾ, ਉਹ ਹੋ ਜਾਣਾ ਇੱਕ ਸਾਈਡ ਤੇ। ਉਹ ਚਾਰ ਕਿੱਲੇ ਥੱਲੇ ਕਰ ਦੇਣੇ ਆਪਾਂ ਪੂਰੇ, ਤਿੰਨ ਕਿੱਲਿਆਂ ਦਾ ਇਹ ਤੋਂ ਥੱਲੇ ਵਾਲੇ ਦਾ ਪਲਾਟ ਬਣਨਾ ਤੇ ਪੰਜ ਆ ਹੋ ਜਾਣਗੇ। ਬਾਰਾਂ ਕਿੱਲਿਆਂ ਦਾ ਪਲਾਟ ਫੇਰ ਇੱਦਾਂ ਹੋ ਜੂ। ਫੇਰ ਗਾਂਹ ਜਦੋਂ ਸੂਤ ਆਊਗਾ ਅਗਲੇ ਸਾਲ ਦੇਖਾਂਗੇ, ਤੇ ਫੇਰ ਆਪਾਂ ਥੱਲੇ ਵਾਲੇ ਮਤਲਬ ਕਿ ਸੱਤੇ ਕਿੱਲੇ ਇੱਕ ਸਾਰ ਕਰ ਦੇਣੇ ਆ, ਉੱਪਰਲੇ ਫੇਰ ਜ਼ਿਆਦੇ ਉੱਚੇ ਆਏ ਫੇਰ ਪੰਜ ਇੱਕ ਸਾਰ ਰਹਿ ਜਾਣਗੇ। ਫੇਰ ਜਿੱਦਾਂ ਗਾਂਹ ਸੂਤ ਆਊਗਾ ਉਦਾਂ ਹੀ ਆਪਾਂ ਫਿਰ ਇਹਦੀ ਮਿੱਟੀ ਚ ਮਤਲਬ ਚਕਾਉਣੀ ਨਹੀਂ ਹੈਗੀ ਆਪਾਂ, ਇਹਦੀ ਉੱਪਰਲੀ ਜਿਹੜੀ ਤਹਿ ਆ ਉਹ ਇੱਕ ਸਾਈਡ ਤੇ ਲਵਾ ਕੇ ਥੱਲੇ ਵਾਲੀ ਮਿੱਟੀ ਉਹਨਾਂ ਵਿੱਚ ਹੀ ਸਟਾ ਦੇਣੀ ਆਪਾਂ ਥੱਲੇ ਹੀ। ਇਹ ਸਾਰਾ ਉਹ ਸੜਕ ਤੋਂ ਲੈ ਕੇ ਇੱਥੋਂ ਤੱਕ ਪੂਰਾ ਇੱਕ ਟੱਕ ਬਣ ਜਾਊਗਾ, ਪਰ ਲੱਗਣਗੇ ਦੋ ਤਿੰਨ ਸਾਲ ਇਹਨੂੰ, ਇੱਦਾਂ ਸਿੱਧਾ ਕੰਮ ਇੱਕਦਮ ਨਹੀਂ ਹੋਣਾ ਹੈਗਾ, ਕਿਉਂਕਿ ਫਿਰ ਫਸਲ ਮਰ ਜਾਂਦੀ ਆਪਣੀ, ਇੱਕ ਫਸਲ ਨਹੀਂ ਹੁੰਦੀ ਜੇ ਆਪਾਂ ਜ਼ਿਆਦਾ ਕੰਮ ਸਹੇੜਦੇ ਹਾਂ। ਤੇ ਇਸ ਲਈ ਆਪਾਂ ਪਹਿਲਾਂ ਥੋੜ੍ਹਾ ਥੋੜ੍ਹਾ ਕੰਮ ਕਰਾਂਗੇ, ਜਿੱਦਾਂ ਪੰਜ ਕਿੱਲੇ ਆਹ ਕਰ ਲਏ ਇੱਕ ਸਾਰ ਇੱਕ ਵਾਰੀ, ਅਗਲੀ ਵਾਰੀ ਦੋ ਪਲਾਟ ਬਣਾ ਲਿਆ ਥੱਲੇ, ਤਿੰਨਾਂ ਤਿੰਨ ਕਿੱਲਿਆਂ ਦਾ, ਚੌਹਾਂ ਕਿੱਲਿਆਂ ਦਾ, ਫਿਰ ਉਦੋਂ ਅਗਲੀ ਵਾਰੀ ਉਹਨਾਂ ਨੂੰ ਇੱਕ ਕਰਾਂਗੇ, ਹਨਾ। ਇਦਾਂ ਕਰਕੇ ਹੌਲੀ ਹੌਲੀ ਫਿਰ ਜਦੋਂ ਸੂਤ ਆਊਗਾ, ਫਿਰ ਇਹਦੀ ਮਿੱਟੀ ਉਹਦੇ ਵਿੱਚ ਪਵਾ ਦਿਆਂਗੇ ਤੇ ਫਿਰ ਪੂਰਾ ਇੱਕ ਟੱਕ ਹੋ ਜਾਊਗਾ। ਲੱਗ ਜਾਣੇ ਇਹਨੂੰ ਹਲੇ ਵਾਹਵਾ ਟਾਈਮ, ਤਿੰਨ ਚਾਰ ਸਾਲ ਤਾਂ ਮੇਰੇ ਹਿਸਾਬ ਨਾਲ ਲੱਗ ਹੀ ਜਾਣਗੇ ਜੇ ਟੋਟਿਆਂ 'ਚ ਕਰਦੇ ਆ। ਤੇ ਜੇ ਆਪਾਂ ਕਰਦੇ ਆ ਵੀ ਇੱਕੋ ਸਾਰ ਹੀ ਸਾਰਾ ਆਪਾਂ ਕਰ ਦਈਏ ਬਈ ਲਾ ਕੇ ਵੀ ਚੱਲ ਕੋਈ ਨਹੀਂ ਝੋਨਾ ਨਾ ਬੀਜਾਂਗੇ ਕਣਕ ਤੋਂ ਬਾਅਦ, ਤੇ ਫੇਰ ਆਪਣੀ ਗਾਂਹ ਕਣਕ ਵੀ ਨਹੀਂ ਹੋਣੀ ਹੈਗੀ, ਕਿਉਂਕਿ ਕਣਕ ਤੁਹਾਨੂੰ ਪਤਾ ਜਦੋਂ ਆਪਾਂ ਮਿੱਟੀ ਚੱਕ ਲੈਂਦੇ ਆ ਫਿਰ ਕਣਕ ਨਹੀਂ ਹੁੰਦੀ ਹੈਗੀ, ਹਨਾ ਇਦਾਂ। ਤੇ ਝੋਨਾ ਹਾਲੇ ਫੇਰ ਵੀ ਥੋੜਾ ਬਹੁਤ ਹੋ ਜਾਂਦਾ ਆ, ਕਣਕ ਨਹੀਂ ਹੁੰਦੀ ਹੈਗੀ, ਝਾਲ ਨਹੀਂ ਝੱਲਦੀ। ਇਸ ਲਈ ਆਪਾਂ ਕਣਕ ਤੋਂ ਕਣਕ ਵੱਢ ਕੇ ਫੇਰ ਹੀ ਪੱਧਰੀ ਕਰਨ ਦਾ ਪੰਗਾ ਲਵਾਂਗੇ। ਦੋ ਮਹੀਨੇ ਆਪਣੇ ਕੋਲ ਵਧੀਆ ਖੁੱਲੇ ਹੁੰਦੇ ਆ ਆਪਾਂ, ਤੇ ਫੇਰ ਉਸ ਹਿਸਾਬ ਨਾਲ ਦੇਖਾਂਗੇ, ਜਿੱਦਾਂ ਵੀ ਸਿਸਟਮ ਸੈੱਟ ਆਊਗਾ ਤਾਂ ਦੱਸੀ ਚੱਲਾਂਗੇ। ਤੇ ਫੇਰ ਆਪਾਂ ਪਾਈਪਲਾਈਨ ਵੀ ਪਾਵਾਂਗੇ। ਆਹ ਜਿਹੜੀ ਇੰਨਾ ਥਾਂ ਆ ਆਪਣਾ ਖਰਾਬ, ਇਹ ਵਾਹੀ ਚ ਆ ਜਾਊਗਾ। ਇਹ ਘੱਟੋ ਘੱਟ ਡੇਢ ਡੇਢ ਦੋ ਦੋ ਕਰਮਾਂ ਦਾ ਬਈ ਥਾਂ ਖਰਾਬ ਆ ਇਹ। ਦਸ ਗਿਆਰਾਂ ਫੁੱਟ ਦਾ ਆਹ ਇਦਾਂ ਹੀ ਰਾਹ ਜਾਣ ਡਿਆ, ਇੱਕ ਹਿਸਾਬ ਦਾ ਰਾਹ ਹੀ ਆ ਇਹ ਸਮਝ ਲਓ। ਆਪਣੀ ਮੋਟਰ ਨੂੰ ਰਾਹ ਨਹੀਂ ਆਉਂਦਾ ਹੈਗਾ ਕੋਈ ਵੀ। ਤੇ ਆਪਣਾ ਇਰਾਦਾ ਇਹੀ ਆ ਵੀ ਬਾਪੂ ਨਾਲ ਵੀ ਸਲਾਹ ਚੱਲਦੀ ਸੀ, ਵੱਡੇ ਬਾਈ ਨਾਲ ਵੀ, ਬਈ ਉਹ ਤੋਂ ਸਿੱਧਾ ਰਾਹ ਆ, ਪੂਰਾ ਅੱਠ ਨੌਂ ਫੁੱਟ ਦਾ ਰਾਹ ਬਣਦਾ ਬਈ। ਆੜ ਜਿਹੜੀ ਇੱਥੋਂ ਪਾਈਪਲਾਈਨ ਪਾ ਕੇ ਇਹਨੂੰ ਰਾਹ ਬਣਾ ਦੇਣਾ ਆਪਾਂ। ਇੱਥੋਂ ਸਿੱਧਾ ਥੱਲੇ ਲਾਵਾਂਗੇ, ਉੱਥੋਂ ਤੱਕ ਆਪਣਾ ਰਾਹ ਆਉਂਦਾ ਆ ਪਰਿਓਂ ਉਧਰੋਂ, ਤੇ ਇੱਧਰ ਨੂੰ ਲਿਆ ਕੇ ਥੋੜਾ ਜਿਹਾ ਤੇ ਇੱਥੋਂ ਐ ਨੂੰ ਸਿੱਟ ਦਾਂਗੇ। ਤੇ ਆਹ ਆਪਣੀ ਆੜਾ ਊੜਾ ਖਤਮ ਹੋ ਜਾਣੀ ਜਿਹੜੀ ਪਰੇ ਪਿਆ ਇੱਕ ਥਾਂ ਖਰਾਬ। ਕਨਾਲ ਤੁਹਾਨੂੰ ਦੱਸਿਆ ਵੀ ਆੜ ਬਹੁਤ ਖੁੱਲੀ ਆ। ਆੜ ਤਾਂ ਕਾਹਦੀ, ਉਹ ਤਾਂ ਨਹਿਰ ਹੀ ਬਣੀ ਹੋਈ ਬਈ, ਨਹਿਰ ਵੀ ਛੋਟੀ ਹੁੰਦੀ ਉਹਦੇ ਨਾਲੋਂ। ਉਹ ਵੀ ਆ ਵੀ ਜਿੰਨੇ ਬੰਨੇ ਆਪਣੇ ਸਾਰੇ ਕੰਮ 'ਚ ਆ ਜਾਣਗੇ ਫਿਰ। ਤੇ ਫਿਰ ਚਲੋ ਇੱਕ ਟੱਕ ਦਾ ਤੁਹਾਨੂੰ ਪਤਾ ਸਵਾਦ ਹੀ ਵੱਖਰਾ। ਐਦਾਂ ਫਿਰ ਬੰਦਾ ਫਿਕਰਾਂ 'ਚ ਹੀ ਰਹਿੰਦਾ ਵੀ ਹੁਣ ਇਹਨੂੰ ਘੰਟਾ ਲੱਗਣਾ ਭਰਨ ਨੂੰ, ਇਹਨੂੰ ਦੋ ਘੰਟੇ ਲੱਗਣੇ ਆ, ਇਹਨੂੰ ਤਿੰਨ ਲੱਗ ਜਾਂਦੇ ਆ, ਉਹ ਉੱਪਰਲੇ ਨੂੰ ਅੱਧਾ ਘੰਟਾ। ਐਦਾਂ ਫਿਰ ਉਹ ਸਿਸਟਮ ਜਿਹਾ ਸੈੱਟ ਨਹੀਂ ਆਉਂਦਾ ਹੈਗਾ। ਤੇ ਇਸ ਲਈ ਆਪਾਂ ਬਹੁਤ ਤਰੀਕੇ ਨਾਲ ਫਿਰ ਗਾਂਹ ਹੁਣ ਕਰਾਂਗੇ। ਹੁਣ ਆਪ ਆਏ ਆ, ਪਹਿਲੇ ਸਾਲ ਵਾਹੀ ਸ਼ੁਰੂ ਐਤਕੀ ਕੀਤੀ ਆਪਾਂ। ਝੋਨਾ ਆਪਣਾ ਲੋਕਾਂ ਵਰਗਾ ਰਹਿ ਗਿਆ, ਠੀਕ ਸੀਗਾ, ਸੋਹਣਾ ਹੋ ਗਿਆ। ਆਪਾਂ ਇਹਦੇ ਵਿੱਚ ਵੀ ਰਾਜੀ ਆ, ਝਾੜ ਜਿੰਨਾ ਮਿਲ ਗਿਆ ਬਹੁਤ ਸੋਹਣਾ ਆ। ਪੁਰਾਣੇ ਤਜਰਬੇਕਾਰ ਲੋਕਾਂ ਦੇ ਵਿੱਚ ਵੜ ਗਏ ਆ, ਮਾੜੇ ਨਹੀਂ ਰਹੇ ਕਿਸੇ ਤੋਂ, ਕਿਸੇ ਤੋਂ ਉੱਪਰ ਨਹੀਂ ਆਏ, ਪੂਰੇ ਬਿਲਕੁਲ ਨਾਲ ਬਰਾਬਰ ਔਸਤ ਆਉਣ ਡਈ ਆ। ਤੇ ਇਦਾਂ ਹੀ ਆਪਾਂ ਹੌਲੀ ਹੌਲੀ ਗਾਂਹ ਦੀ ਗਾਂਹ ਕਰੀ ਜਾਣਾ ਆ ਕੰਮ, ਤੇ ਫਿਰ ਇੱਕ ਟੱਕ ਹੋਊਗਾ ਤੇ ਫਿਰ ਆਨੰਦ ਵੱਜੂਗਾ ਪੂਰਾ। ਫਿਰ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਈ ਚੱਲਾਂਗੇ ਵੀ ਆਪਾਂ ਹੁਣ ਕੀ ਕੀਤਾ ਤੇ ਕੀ ਨਹੀਂ ਕੀਤਾ। ਠੀਕ ਹੈ ਜੀ, ਮਿਲਦੇ ਆ ਅਗਲੇ ਬਲੌਗ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।